ਜਲੰਧਰ ਤੋਂ ਇੱਕ ਚੌਂਕਾਉਣ ਵਾਲੀ ਵੀਡੀਓ ਸਾਹਮਣੇ ਆਈ ਹੈ। ਨੈਸ਼ਨਲ Highway ਤੇ ਇੱਕ ਕਾਰ ਦੀ Sunroof ਖੋਲ੍ਹ ਕੇ ਦੋ ਬੱਚੇ ਸਟੰਟਬਾਜ਼ੀ ਕਰਦੇ ਹੋਏ ਨਜ਼ਰ ਆਏ। ਰਾਹਗੀਰ ਨੇ ਇਹ ਪੂਰਾ ਮਾਮਲਾ ਮੋਬਾਈਲ 'ਚ ਕੈਪਚਰ ਕਰ ਲਿਆ ਅਤੇ ਵੀਡੀਓ ਪੁਲਿਸ ਨੂੰ ਭੇਜ ਦਿੱਤੀ। ਜਿਵੇਂ ਹੀ ਇਹ ਵੀਡੀਓ ਵਾਇਰਲ ਹੋਈ, ਟ੍ਰੈਫਿਕ ਪੁਲਿਸ ਨੇ ਕਾਰ ਦਾ ਨੰਬਰ ਟਰੇਸ ਕਰਕੇ ਡਰਾਈਵਰ ਦੀ ਡਿਟੇਲ ਨਿਕਾਲੀ। ਉਸ ਨੂੰ ਥਾਣੇ 'ਚ ਬੁਲਾ ਕੇ ਨਾ ਸਿਰਫ ਉਸ ਦਾ ਚਲਾਨ ਕੱਟਿਆ ਗਿਆ, ਸਗੋਂ ਸਖਤ ਚੇਤਾਵਨੀ ਵੀ ਦਿੱਤੀ ਗਈ ਕਿ ਅਗਲੀ ਵਾਰ ਐਸੀ ਲਾਪਰਵਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਸੀ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ੍ਹ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ।
ਹਾਂਜੀ ਸਰ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਾਡੀ ਗਲਤੀ ਨਹੀਂ ਪਤਾ, ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ। Sorry sir.
ਅੱਗੇ ਦਾ ਚਲਾਨ ਕੀਤਾ। ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ। ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਦੇਖੋ, ਤੁਸੀਂ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਦੇ ਬਾਹਰ ਨਿਕਲਣਾ, ਨਾ ਉੱਥੋਂ Sunroof ਤੇ ਨਿਕਲਣਾ ਅਗਲਾ। ਮੈਂ ਕੱਲ ਖੋਲ ਕੇ ਗੱਡੀ ਗਏ।
ਇਹ ਸਟੰਟਬਾਜ਼ੀ ਬਹੁਤ ਹੀ ਖਤਰਨਾਕ ਹੈ, ਨਾ ਸਿਰਫ ਬੱਚਿਆਂ ਲਈ ਸਗੋਂ ਸੜਕ ਤੇ ਚੱਲ ਰਹੇ ਹੋਰ ਲੋਕਾਂ ਲਈ ਵੀ। ਅਸੀਂ ਤਕਨੀਕੀ ਤਰੀਕੇ ਨਾਲ ਕਾਰ ਦੀ ਡਿਟੇਲਸ ਟਰੇਸ ਕਰਕੇ ਡਰਾਈਵਰ ਵਿਰੁੱਧ ਕਾਰਵਾਈ ਕੀਤੀ ਹੈ। ਪੁਲਿਸ ਨੇ ਮਾਪਿਆਂ ਅਤੇ ਡਰਾਈਵਰਾਂ ਨੂੰ ਅਪੀਲ ਕੀਤੀ ਹੈ ਕਿ ਬੱਚਿਆਂ ਨੂੰ Sunroof ਜਾਂ ਕਾਰ ਤੋਂ ਬਾਹਰ ਨਿਕਲਣ ਨਾ ਦਿਓ, ਕਿਉਂਕਿ ਇੱਕ ਛੋਟੀ ਗਲਤੀ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦੀ ਹੈ।
ਇਹ ਗੱਡੀ ਤੁਸੀਂ ਡਰਾਈਵ ਕਰ ਰਹੇ ਸੀ?
ਹਾਂਜੀ ਸਰ।
ਤੁਹਾਨੂੰ ਪਤਾ ਕੱਲ ਬੱਚੇ ਆਪਣੇ Sunroof ਖੋਲ ਕੇ ਆਪਣੇ ਬਾਹਰ ਨਿਕਲੇ ਹੋਏ ਸੀਗੇ।
ਹਾਂਜੀ ਸਰ।
ਕੋਈ ਮਿਸ ਹੈਪਨਿੰਗ ਹੋ ਜਾਂਦੀ, ਕੋਈ ਕੈਜੂਅਲਟੀ ਹੋ ਜਾਂਦੀ, ਜੇ ਬੱਚਾ ਉੱਪਰ ਗਿਰ ਜਾਂਦਾ ਤਾਂ ਇਹ ਲਾਪਰਵਾਹੀ ਤੁਹਾਡੀ ਬਹੁਤ ਵੱਡੀ ਹੈ।
ਸਾਡੀ ਗਲਤੀ ਨਹੀਂ ਪਤਾ, ਬੱਚੇ ਜਿੱਦ ਕਰਦੇ ਸੀ, ਪਰ ਆਹ ਤਾਂ ਡਰਾਈਵਰ ਦੀ ਗਲਤੀ ਹੁੰਦੀ ਹੈ ਹਮੇਸ਼ਾ।
ਨਹੀਂ, ਡਰਾਈਵਰ ਦੀ ਤੁਹਾਡਾ ਇਹ ਫਰਜ਼ ਬਣਦਾ ਹੈ ਕਿ ਇਹਨੂੰ Sunroof ਨੂੰ ਬੰਦ ਕਰਕੇ ਸਹੀ ਤਰੀਕੇ ਨਾਲ ਅੰਦਰ ਬਿਠਾਏ।
ਠੀਕ ਹੈ ਸਰ, ਅੱਗੇ ਤੋਂ ਸਰ ਆਪਾਂ ਨਹੀਂ ਕਰਾਂਗੇ।
ਇਹ ਬੱਚੇ ਆਪਣੇ ਦੇਸ਼ ਦੀ ਧਰੋਹਰ ਆ, ਇਹਨੂੰ ਸੰਭਾਲ ਕੇ ਰੱਖੋ।
ਹਾਂਜੀ ਹਾਂਜੀ ਸਰ। Sorry
ਅੱਗੇ ਚਲਾਨ ਕੀਤਾ ਕੱਲ ਤੁਹਾਡੀ ਇਹ ਜਿਹੜੀ ਗੱਡੀ ਦੀ ਮੂਵੀ ਬਹੁਤ ਵਾਇਰਲ ਹੋ ਰਹੀ ਹੈ, ਫੋਨ ਦੇ ਉੱਤੇ ਤੁਹਾਡਾ ਚੱਲਿਆ ਸਾਰਾ ਇਹ, ਅੱਗੇ ਤੇ ਗਲਤੀ ਨਾ ਹੋਵੇ।
ਠੀਕ ਹੈ ਸਰ, ਸੌਰੀ ਸਰ, ਅੱਗੇ ਤੋਂ ਨਹੀਂ ਹੋਊਗਾ।
ਬੱਚਿਆਂ ਨੂੰ ਤੁਸੀਂ ਵੀ ਤਾਂ ਬਾਹਰ ਨਹੀਂ ਨਿਕਲਣਾ ਨਹੀਂ ਹੈ ਦੁਬਾਰਾ ਜਿੱਦ ਨਹੀਂ ਕਰਨੀ ਉੱਧਰ ਬਾਹਰ ਜਾਣ ਦੀ, ਠੀਕ ਹੈ? ਆਪਣਾ ਆਰਾਮ ਨਾਲ ਅੰਦਰ ਬੈਠਣਾ, ਨਾ ਖਿੜਕੀ ਦੇ ਬਾਹਰ ਨਿਕਲਣਾ, ਨਾ ਉੱਪਰ ਨੂੰ Sunroof ਤੇ ਨਿਕਲਣਾ ਅਗਲਾ। ਮੈਂ ਕੱਲ ਖੋਲ ਕੇ ਗੱਡੀ ਗਏ।
ਤੁਸੀਂ ਦੇਖ ਰਹੇ ਹੋ Star News Punjabi.